ਭਾਈ, ਆ ਫੜ, ਇਧਰੋਂ ਇਧਰੋਂ ਫੜੀ ਯਾਰ, ਆ ਲਾ, ਆ ਏਦਾਂ ਫੜ। ਚੱਲ ਚੱਲ ਚੱਲ, ਇਧਰੋਂ ਫੜ, ਇਧਰੋਂ ਫੜ ਭਾਈ। ਜਾਨਵਰ ਤੋਂ ਬਾਅਦ ਜਾਣਾ ਹੁੰਦਾ ਜੀ। ਚੱਲ ਆ ਜਾ, ਚੱਲ ਚੱਲ, ਖਿੱਚੀ ਨਾ ਰੋਕ ਦੇ ਧਿਆਨ ਨਾਲ। ਚੱਲ ਚੱਲ ਚਲੋ। ਭਾਈ, ਰੁਕ ਜਾ, ਰੁਕ ਜਾ, ਉੱਪਰ ਹੋ ਜਾ। ਆ ਗਿਆ, ਆ ਗਿਆ, ਆ ਗਿਆ। ਚੱਲ ਚੱਲ ਚੱਲ। ਜਾਲ ਫੜਾ, ਜਾਲ ਫੜਾ।
ਸੱਟਾਂ ਬਹੁਤ ਲੱਗੀਆਂ ਇਹ ਤਾਂ।
ਜਾਲ ਪਾਣਾ ਉੱਪਰ।
ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਜਿੱਦਾਂ ਸਾਡੀ ਐਨੀਮਲ ਕੇਅਰ ਸੁਸਾਇਟੀ ਅਤੇ ਆਪਣੇ ਲੱਕੀ ਭਾਈ ਦੀ ਉਡਾਨ ਸੰਸਥਾ ਆ, ਤੇ ਅੱਜ ਜਿੱਦਾਂ ਸਾਨੂੰ ਪਤਾ ਲੱਗਾ ਸੀ ਕਿ ਇਹ ਬੱਸੀ ਗੁਲਾਮ ਹੁਸੈਨ ਦੇ ਵਿੱਚ ਇੱਕ ਸਾਂਭਰ ਆ, ਕਿਸੇ ਨੇ ਸ਼ਿਕਾਰ ਕੀਤਾ, ਉਹਦੀ ਲੱਤਾਂ ਤੋੜ ਦਿੱਤੀਆਂ ਗਈਆਂ ਆ। ਤੇ ਅਸੀਂ ਉਸੇ ਵੇਲੇ ਹੀ ਵਨ ਵਿਭਾਗ ਨੂੰ ਫੋਨ ਕੀਤਾ ਤੇ ਉਸ ਤੋਂ ਬਾਅਦ ਘੰਟੇ ਬਾਅਦ ਵਨ ਵਿਭਾਗ ਦੀ ਟੀਮ ਆਈ, ਜੋ ਕਿ ਸਿਰਫ ਦੋ ਮੁਲਾਜ਼ਮ, ਇੱਕ ਲੇਡੀ ਮੈਡਮ ਸੀਗੇ, ਉਹ ਆਏ। ਪਰ ਜੇ ਸਾਂਭਰ ਭਾਰਾ ਸੀਗਾ ਤੇ ਤੁਹਾਨੂੰ ਪਤਾ ਹੁਣ ਚੱਕਣ ਦੀ ਮੈਨ ਪਾਵਰ ਵੀ ਚਾਹੀਦੀ, ਤੇ ਸਾਡੇ ਲੱਕੀ ਭਾਜੀ ਉਹਨਾਂ ਨੇ ਜੰ- ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਸਾਂਭਰ ਨੂੰ ਫੜਿਆ, ਜੋ ਕਿ ਉਹਦਾ ਟਰੀਟਮੈਂਟ ਹੋ ਜਾਵੇ, ਕਿ ਇਲਾਜ ਹੋ ਜਾਵੇ, ਕਿ ਕੋਈ ਇਹਦਾ ਸ਼ਿਕਾਰ ਨਾ ਕਰੇ। ਫੜ ਕੇ ਵਨ ਵਿਭਾਗ ਨੂੰ ਦਿੱਤਾ। ਤੇ ਸਾਡੀ ਇਹੀ ਸਰਕਾਰ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ, ਕਿ ਇਹਨਾਂ ਦੀ ਪੂਰੀ ਟੀਮ ਬਣਾਈ ਜਾਵੇ। ਜੇ ਅਸੀਂ ਹੀ ਅਸੀਂ ਹੀ ਕੰਮ ਸਾਰੇ ਕਰਨੇ ਤੇ ਫਿਰ ਸ- ਮਤਲਬ ਕਿ ਫਿਰ ਪ੍ਰਸ਼ਾਸਨ ਦਾ ਕੀ ਫਾਇਦਾ? ਜੇ ਸਾ- ਆਮ ਨਾਗਰਿਕ ਹੀ ਸਾਰੇ ਕੰਮ ਕਰੀ ਜਾਊਗੇ, ਟੈਕਸ ਵੀ ਨਾਗਰਿਕ ਦੇਣ, ਕਿ ਸਾਰਾ ਸੇਵਾ ਵੀ ਨਾਗਰਿਕ ਕਰਨ। ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਅਪੀਲ ਆ, ਵਾਈਲਡ ਲਾਈਫ ਨੂੰ ਅਪੀਲ ਆ ਕਿ ਪੂਰੀ ਟੀਮ ਬਣਾਈ ਜਾਵੇ। ਕਿ ਇਹਦਾ ਹੁਣ ਆਪਾਂ ਇਹਨਾਂ ਫੜਾਤਾ ਹੈ ਕਿ ਸਾਨੂੰ ਵੀਡੀਓ ਨਹੀਂ ਕੋਈ ਮਿਲਦੀ ਬਾਅਦ ਚ ਦੀ ਕਿ ਇਹ ਠੀਕ ਆ, ਬਿਮਾਰ ਆ ਕਿ ਨਹੀਂ ਆ।
ਮੈਂ ਗੱਲ ਕਰ
ਤੇ ਆਪਾਂ ਕਾਫੀ ਸਾਂਭਰ ਵੀ ਇਹਨਾਂ ਨੂੰ ਬਾਰਾਂ ਸਿੰਘੇ ਦੇ ਚੁੱਕੇ, ਪਰ ਕੋਈ ਵੀਡੀਓ ਨਹੀਂ ਮਿਲੀ। ਤੇ ਹੁਣ ਵੀ ਸਾਡੀ ਅਪੀਲ ਹੈ ਕਿ ਬੇਨਤੀ ਆ, ਅਪੀਲ ਆ ਕਿ ਜਿਹੜਾ ਹੁਣ ਸਾਂਭਰ ਦਿੱਤਾ ਗਿਆ ਹੈ ਬਾਰਾਂ ਸਿੰਘਾਂ, ਤੇ ਇਹਦੀ ਵੀਡੀਓ ਜ਼ਰੂਰ ਸਾਨੂੰ ਦਿੱਤੀ ਹੈ, ਕਿਉਂਕਿ ਸਾਨੂੰ ਲੋਕ ਜਿਹੜੇ ਪਬਲਿਕ ਆ, ਸਾਨੂੰ ਬਾਅਦ ਚ ਦੀ ਪੁੱਛਦੇ ਆ ਕਿ ਉਹ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਕਿਉਂਕਿ ਇਹ ਰਿਸਪੌਂਸਿਬਿਲਟੀ ਦਾ ਕੰਮ ਆ, ਕਿਉਂਕਿ ਵਨ ਜੀਵ ਨੂੰ ਦੇਖਭਾਲ ਕਰਨਾ ਵੀ ਵਨ ਵਿਭਾਗ ਦਾ ਕੰਮ ਆ।
ਔਰ ਵਨ ਵਿਭਾਗ ਵੀ ਇਹ ਵੀ ਕਹਿ ਰਿਹਾ ਕਿ ਸਾਡੀ ਜਿਹੜੀ ਰੇਂਜ ਹੈ ਸਾਡੇ ਕੋਲ ਜ਼ਿਆਦਾ ਹੈ, ਸਾਡੇ ਕੋਲ ਮੁਲਾਜ਼ਮ ਘੱਟ ਆ। ਕਹਿੰਦੇ ਜੀ ਅਸੀਂ ਘਰ ਬਹਿ ਕੇ ਥੋੜ੍ਹੀ ਕਰ ਰਹੇ ਆ। ਜੇ ਸਾਨੂੰ ਅਸੀਂ ਇੱਕ ਆਮ ਪਬਲਿਕ ਸਾਨੂੰ ਸੂਚਨਾ ਕਰ ਰਹੀ ਹੈ ਤੇ ਜੰਗਲਾਤ ਮਹਿਕਮਾ ਜਿਹੜਾ ਵਾਈਲਡ ਲਾਈਫ ਜੰਗਲ 'ਚ ਰਹਿ ਰਿਹਾ, ਉਹਨੂੰ ਸੂਚਨਾ ਕਿਉਂ ਨਹੀਂ ਮਿਲ ਰਹੀ ਹੈ? ਇੱਥੋਂ ਪਤਾ ਲੱਗਦਾ ਸਰਕਾਰ ਦਾ ਕਿੰਨਾ ਕਿ ਮਾੜਾ ਸੋਚ ਹੈਗਾ ਆ। ਹੱਥ ਜੋੜ ਕੇ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਇਸ ਚੀਜ਼ ਨੂੰ ਸੀਰੀਅਸ ਨਾ ਲਓ। ਜੇ ਇਹ ਜਾਨਵਰ ਨਹੀਂ ਹੈਗੇ, ਸਾਡੇ ਜੰਗਲ ਵੀ ਨਹੀਂ ਹੈਗੇ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।